ਕੋਈ ਨਾ ਹੀ ਹਿਲਦੇ ਆ, ਲਾਈਵ ਹੀ ਕਰਤਾ। ਲਓ ਵੀ ਮਿੱਤਰੋ, ਪਹੁੰਚੇ ਆਪਾਂ, ਜਿਵੇਂ ਤੁਸੀਂ ਟਾਈਟਲ ਪੜਿਆ ਹੋਣਾ ਵੀ ਘੋੜੀਆਂ ਨਚਾਉਣ ਦੇ ਸ਼ੌਂਕੀ ਇੱਥੋਂ ਪੈਦਾ ਹੁੰਦੇ ਆ ਮਿੱਤਰੋ, ਦਿਖਾਉਣੇ ਆ ਤੁਹਾਨੂੰ। ਲਓ ਵੀ ਮਿੱਤਰੋ, ਦੇਖੋ ਬਈ, ਇਹ ਆ ਬਈ ਹਨੂੰਮਾਨਗੜ੍ਹ ਸਾਰੇ ਮੇਲੇ ਦੀ ਬਈ ਰੌਣਕ, ਜਿੱਥੇ ਕਿ ਘੋੜੀਆਂ ਨਚਾਉਣ ਦੇ ਜਿਵੇਂ ਦੱਸਿਆ ਤੁਹਾਨੂੰ ਵੀ ਸ਼ੌਂਕੀ ਤਾਂ ਇੱਥੋਂ ਬਣਦੇ ਆ ਮਿੱਤਰ ਪਿਆਰੇ। ਘੋੜੀਆਂ ਨੱਚੀ ਜਾਂਦੀਆਂ ਤੇ ਗਾਣੇ ਬੜੇ ਚੱਲਦੇ ਹੁੰਦੇ ਆ। ਲਓ ਵੇਖੋ ਵੀ ਨਜ਼ਾਰੇ ਮਿੱਤਰੋ। ਆਵਾਜ਼ ਦੱਸਿਓ ਮਿੱਤਰੋ, ਜਿੰਨੇ ਵੀ ਵੀਰ ਜੁੜੇ ਹੋਣ ਲਾਈਵ ਦੇ ਉੱਤੇ, ਵੀ ਆ ਰਹੀ ਹੈ ਕਿ ਨਹੀਂ ਆਪਣੀ। ਇੱਧਰ ਬਾਈ ਜੀ ਢੋਲ ਚਲਾ ਰਹੇ ਆ ਬਾਈ ਉਰੇ ਡਗੇ ਦੀ ਆਵਾਜ਼ ਤੇ, ਤੇ ਇੱਧਰ ਬਈ ਘੋੜੀਆਂ ਨੱਚੀ ਜਾਂਦੀਆਂ, ਦੇਖੋ ਨਜ਼ਾਰੇ। ਕੀ ਹੋ ਗਈ?
घोड़ी बिल्लो बहुत ही शानदार डांस का प्रदर्शन करती हुई और जज साहिबानों के बीच शानदार पैनी नजर गड़ाए हुए हैं। बहुत ही शानदार डांस घोड़ी का।
ਲਓ ਵੀ ਮਿੱਤਰੋ, ਵੇਖੋ ਬਈ ਨਜ਼ਾਰੇ, ਬਹੁਤ ਹੀ ਸ਼ਾਨਦਾਰ ਬਈ ਡਾਂਸ ਕਹਿੰਦੇ ਘੋੜੀ ਦਾ। ਤੇ ਇੱਧਰ ਬਈ ਖੜੇ ਆ ਜੱਜ ਸਾਹਿਬਾਨ ਉਰੇ, ਜਿਹੜੇ ਕੀ ਦੱਸਣਗੇ ਵੀ ਕਿਵੇਂ ਆ, ਕਿਹੜੀ ਘੋੜੀ ਵਧੀਆ ਨੱਚਦੀ ਆ ਨਾ, ਕਿਹੜੀ ਕਿਵੇਂ ਨੱਚਦੀ ਆ। ਇਹ ਵੀ ਜਿਵੇਂ ਭੰਗੜੇ ਦੇ ਕੰਪੀਟੀਸ਼ਨ ਆ ਘੋੜੀਆਂ ਦੇ ਮਿੱਤਰੋ, ਕੰਪੀਟੀਸ਼ਨ ਰੱਖੇ ਹੋਏ ਆ।
टोकन नंबर बासठ घोड़ी विजय लक्ष्मी। इकसठ जो घोड़ी है जो डांस में भाग लेगा उसको बाहर ले जाए, घोड़ी विजय को बाहर ले जाए।
ਲਓ ਵੀ ਮਿੱਤਰੋ, ਇਹਦਾ ਤਾਂ ਹੋ ਗਿਆ ਡਾਂਸ ਕੰਪੀਟੀਸ਼ਨ ਕੰਪਲੀਟ।
बासठ घोड़ी विजय लक्ष्मी।
ਹੁਣ ਇੱਧਰ ਆ ਗਈ ਬਈ ਨੁਕਰੀ।
और इसके बाद में जो टोकन नंबर सतहत्तर है घोड़ी लक्ष्मी, वो भी तैयार है जी।
ਵਿਜੇ ਲక్ష్ਮੀ ਹੈ ਜੀ ਇਹਦਾ ਨਾਮ ਆ ਮਿੱਤਰੋ, ਵਿਜੇ ਲక్ష్ਮੀ।
बासठ घोड़ी विजय लक्ष्मी आप सभी के बीच में डांस का प्रदर्शन करने के लिए हाजिर हो चुकी है। और जज साहिबानों
ਮਿੱਤਰੋ, ਪਹਿਲਾਂ ਇਹਦਾ ਟਾਈਮ ਨੋਟ ਕਰਨਗੇ, ਫਿਰ ਇਹ ਪਰਫਾਰਮੈਂਸ ਲਈ ਰੈਡੀ ਕਰਨਗੇ। ਆਵਾਜ਼ ਜ਼ਰੂਰ ਦੱਸੋ ਇੱਕ ਵਾਰੀ ਆਉਂਦੀ ਹੈ ਕਿ ਨਹੀਂ ਆਪਣੀ, ਕਿਤੇ ਆਵਾਜ਼ ਨਾ ਆਵੇ ਮਿੱਤਰੋ। ਤੇ ਤੁਸੀਂ ਬਈ ਲਾਈਵ ਤੇ ਜੁੜੇ ਰਹੋ। ਇਹਨਾਂ ਨੇ ਬਈ ਜੀ ਬਹੁਤ ਵਧੀਆ ਸ਼ਿੰਗਾਰੀ ਹੋਈ ਆ, ਕਾਂਠਾ ਵਗੈਰਾ ਲਾਇਆ ਹੋਇਆ ਮਿੱਤਰੋ।
काफी बड़ी संख्या में जो अश्वपालक भाई पहुंचे हुए हैं, इस सिलसिले में सभी भाइयों का हनुमानगढ़।
ਵੇਖੋ ਘੋੜੀ ਦੇ ਕਾਂਠਾ ਲੱਗਿਆ ਹੋਇਆ ਦੇਖੋ ਮਿੱਤਰੋ। ਵਾਕਿਆ 'ਚ ਬਈ ਬਹੁਤ ਸ਼ਾਨਦਾਰ ਤੇ ਬਈ ਰਾਜੀ ਘੋੜੀ ਆ। ਤਾਂ ਇਹਦਾ ਹੁਣ ਕੰਪੀਟੀਸ਼ਨ ਹੋਊਗਾ, ਭੰਗੜਾ ਪਰਫਾਰਮੈਂਸ ਹੋਊ ਇਹਦੀ, ਫੇਰ ਲੱਗੂਗਾ ਪਤਾ ਵੀ ਮਿੱਤਰੋ ਵੀ ਕਿਹੜੀ ਵਿਨਰ ਆ ਕਿਹੜੇ ਨਹੀਂ ਬਈ। ਕਾਂਠਾ ਵਗੈਰਾ ਦੇਖੋ ਮਿੱਤਰੋ ਸਜਾਇਆ ਮਿੱਤਰਾਂ ਨੇ। ਇਹ ਆ ਵੀ ਰਾਜਸਥਾਨ ਦੇ ਜਿਹੜੇ ਕੀ ਨਜ਼ਾਰੇ ਤੁਹਾਨੂੰ ਦਿਖਾਈ ਜਾਂਦੇ ਆ ਹਨੂੰਮਾਨਗੜ੍ਹ ਘੋੜੀਆਂ ਦੇ ਮੇਲੇ ਦੇ। ਤਾਂ ਮਿੱਤਰੋ ਇੱਥੋਂ ਬਣਦਾ ਘੋੜੀਆਂ ਦਾ ਸ਼ੌਂਕ, ਕਰੇਜ ਜਿਹੜਾ ਇੱਥੇ ਆਉਂਦਾ, ਉਹਨੂੰ ਫੇਰ ਪਤਾ ਲੱਗਦਾ ਵੀ ਬਈ ਵਾਕਿਆ 'ਚ ਹੀ ਸ਼ੌਂਕ ਐਂ ਪੈਦਾ ਹੁੰਦਾ ਮਿੱਤਰੋ, ਦੇਖ ਸਕਦੇ ਹੋ ਬਈ। ਤਾਂ ਸਤੀਸ਼ ਪਤੇਰ ਆਂਦੀ ਹੈ ਸਤਵੀਰ, ਧੰਨਵਾਦ ਵੀਰੇ ਸਤੀਸ਼, ਧੰਨਵਾਦ। ਇੰਨਾ ਹੀ ਪਤਾ ਕਰਨਾ ਸੀ ਵੀਰ। ਤਾਂ ਆਇਆ ਸਤੀਸ਼ ਵੀਰ ਘੋੜੀਆਂ ਦੇ ਮੇਲੇ ਤੇ। ਲਓ ਵੀ ਮਿੱਤਰੋ, ਕਾਂਠਾ ਵਗੈਰਾ ਦੇਖੋ ਬਈ ਨਜ਼ਾਰੇ। ਤੇ ਰਾਜਸਥਾਨ ਤੋਂ ਵੀਰ ਆ ਇਹ। ਤੇ ਇੱਧਰ ਬਈ ਜੱਜ ਸਾਹਿਬਾਨ ਬਈ ਕਰੀ ਜਾਂਦੇ ਆ ਆਪਦੀ ਮੀਟਿੰਗ ਕੋਈ। ਥੋੜਾ ਜਿਹਾ ਪਤਾ ਤੁਹਾਨੂੰ ਵੀ ਵੀ ਚੱਜੂ ਮੱਜੂ ਪੈਂਦੇ ਹੀ ਹੁੰਦਾ ਹੈ ਨਾ, ਉਹ ਗੱਲ ਆ। ਤਾਂ ਵੀਰ ਵਰਗੇ ਖੜੇ ਆ ਇੱਧਰ।
ਸਹੀ ਜੱਜਿੰਗ ਕਰਕੇ ਬਾਈ ਜੀ, ਸਹੀ ਟਾਈਮ ਨੋਟ ਕਰਕੇ ਅਗਲੀ ਘੋੜੀ ਦੀ ਐਂਟਰੀ ਕਰਿਆ ਕਰੋ।
ਇਕੱਠ ਦੇਖੋ ਮਿੱਤਰੋ ਕਿੰਨਾ ਵੱਡਾ ਹੈ।
ਸੋ ਜੱਜ ਵੀਰਾਂ ਨੂੰ ਬੇਨਤੀ ਹੈ, ਸਹੀ ਟਾਈਮ ਤੇ ਐਂਟਰੀ ਕਰਕੇ ਸੋ ਅਗਲੀ ਘੋੜੀ ਦੀ ਐਂਟਰੀ ਕਰਿਆ ਕਰੋ।
ਹਾਂ, ਬਾਈਪਾਸ। ਅੱਛਾ,
ਬਾਪੂ ਨਾਰ ਸਿੰਘ ਜੀ ਖੋਲਣ ਕਲਾਂ ਬਾਈ ਜੀ, ਉਹਨਾਂ ਨੇ ਇਕਵੰਜਾ ਸੌ ਰੁਪਏ ਦਾ ਸਹਿਯੋਗ ਦਿੱਤਾ ਸੀ ਸਮਿਤੀ ਨੂੰ, ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਰਾਜਾ ਸਿੰਘ ਜੀ ਵਿਰਕ, ਉਹਨਾਂ ਨੇ ਵੀ ਗਿਆਰਾਂ ਸੌ ਦਾ ਸਹਿਯੋਗ ਦਿੱਤਾ ਸੀ ਆਪਾਂ ਨੂੰ। ਰਾਜੂ ਖੋਸਾ ਸਿੰਘ ਜੀ ਟਿੱਬੀ ਖੋਸਾ ਸਟੱਡ ਫਾਰਮ, ਉਹਨਾਂ ਨੇ ਵੀ ਕਮੇਟੀ ਨੂੰ ਗਿਆਰਾਂ ਸੌ ਰੁਪਏ ਦਾ ਇਨਾਮ ਦਿੱਤਾ ਸੀਗਾ।
ਲਓ ਵੀ ਮਿੱਤਰੋ, ਟਾਈਮ ਹੋ ਗਿਆ ਸਟਾਰਟ, ਸ਼ਾਇਦ ਇਹਨਾਂ ਦਾ ਤਿੰਨ ਕੁ ਮਿੰਟਾਂ ਦਾ। ਹਾਂ, ਬਾਈਪਾਸ ਐਮ ਹੁਣ। ਠੀਕ ਆ ਵੀਰ, ਠੀਕ ਹੈ ਸਤੀਸ਼। ਵੇਖੋ ਮਿੱਤਰੋ, ਇਹਦੇ ਵਿੱਚੋਂ ਕੋਈ ਇਹਨਾਂ ਨੇ ਸਟੈਪ ਕੱਢਣੇ ਆ ਨਾ, ਜਾਣਨਾ ਤੇ ਬਈ ਜਜਿੰਗ ਕਰਨੀ ਵੀ ਕਿਹੜਾ ਸੌਖੀ ਹੈ ਨਾ, ਕਿਉਂਕਿ ਨੌਲੇਜ ਬਿਨਾਂ ਤਾਂ ਕੋਈ ਚੀਜ਼ ਵੀ, ਨੌਲੇਜ ਬਿਨਾਂ ਤਾਂ ਮਿੱਤਰੋ ਕੱਪ ਨੂੰ ਵੀ ਗਲਾਸ ਕਹਿ ਦਿੰਦਾ ਅਗਲਾ, ਉਹ ਗੱਲ ਆ। ਲਓ ਵੀ ਮਿੱਤਰੋ, ਵੇਖੀ ਜਾਂਦੇ ਆ ਜੱਜ, ਵੇਖੋ ਵੱਡੀ ਉਮਰ ਦੇ ਆ ਬਜ਼ੁਰਗ ਜੀ ਪੂਰੇ ਹਨਾ। ਤਾਂ ਜਿਵੇਂ ਵੀ ਇਧਰੋਂ ਰਾਜਸਥਾਨ ਦੇ ਹਨਾ ਚੌਧਰੀ, ਇਹ ਹੈ ਬਈ ਜੱਜ ਸਾਹਿਬਾਨ। ਦੇਖੋ ਹੁਣ ਕੀ ਕੱਢਦੇ ਇਹਦੇ ਵਿੱਚੋਂ, ਕਿੰਨੀਆਂ ਨਚਾਉਂਦੇ ਆ। ਤਿੰਨ ਕੁ ਮਿੰਟਾਂ ਦਾ ਸਮਾਂ। ਤਾਂ ਜਿਹਦਾ ਇਹਦਾ ਬਈ ਨਾਮ ਰੱਖਿਆ ਘੋੜੀ ਦਾ ਇਹਨਾਂ ਨੇ ਵਿਜੈ ਲక్ష్ਮੀ। ਤੇ ਕਾਂਠਾ ਵਗੈਰਾ ਦੇਖੋ ਮਿੱਤਰੋ ਚਾਂਦੀ ਦਾ ਪਾਇਆ ਹੋਇਆ, ਵੇਖੋ ਨਜ਼ਾਰੇ, ਘੁੰਗਰੂ ਲਾਏ ਹੋਏ ਆ, ਚਾਂਦੀ ਦਾ ਕਾਂਠਾ ਤੇ ਪਾਉਂਦੀ ਆ ਬਈ ਗਿੱਧਾ ਫਿਰ। ਤੇ ਘੋ ਢੋਲ ਵਾਲਾ ਵੀ ਡਗਾ ਲਾਉਂਦਾ ਪੂਰਾ ਟਕਾ ਕੇ। ਰੰਗ ਰੂਪ ਮਿੱਤਰੋ ਵੇਖੋ ਬਈ ਬਹੁਤ ਸੋਹਣਾ ਹੈ ਨਾ ਘੋੜੀ ਦਾ। ਲਓ ਬਈ ਮੰਨ ਲਓ ਵੀ ਦਮ ਦਬਾ ਦਬਾ ਕੇ ਥੋੜਾ ਥੋੜਾ ਟਾਈਮ ਹਨਾ ਕਢਾ ਕੇ ਫੇਰ ਇਹ ਕੋਈ ਆਪਦਾ ਅੱਗੇ ਦਾ ਬਈ ਜਿਹੜਾ ਪ੍ਰੋਸੈਸ ਇਹਦਾ ਰੱਖਦੇ ਆ। ਮਾਲਕ ਦਿੰਦਾ ਥਾਪੀਆਂ ਘੋੜੀ ਨੂੰ ਵੀ ਲਿਆ ਨੰਬਰ ਪਹਿਲਾਂ ਹੈ। ਚਲੋ ਬਾਈ ਫੇਰ ਚਲਾਤਾ ਬਈ। ਢੋਲ ਦੀ ਮਿੱਤਰੋ ਤੁਸੀਂ ਨਾ ਇੱਕ ਨੋਟ ਕਰਿਓ ਗੱਲ, ਸਾਜ਼ ਬਦਲਦੇ ਆ ਇਹ, ਸਾਜ਼ ਬਦਲਣ ਦੇ ਹਿਸਾਬ ਨਾਲ ਹੀ ਇਹ ਜਿਵੇਂ ਜਿਵੇਂ ਸਾਜ਼ ਬਦਲਦੇ ਆ ਉਵੇਂ ਉਵੇਂ ਘੋੜੀ ਨੂੰ ਨੱਚਣਾ ਪੈਂਦਾ। ਜੇਕਰ ਉਹ ਸਟੈਪ ਜਾਂ ਕੋਈ ਸਾਜ਼ ਦੇ ਹਿਸਾਬ ਨਾਲ ਗਲਤ ਕਦਮ ਚੱਕਦਾ ਨਾ, ਫਿਰ ਉਹ ਇਹ ਉਹਨੂੰ ਨੋਟ ਕਰ ਲੈਂਦੇ ਵੀ ਨਹੀਂ ਸੈਟਿੰਗ ਨਹੀਂ ਕੰਮ। ਦੇਖੋ ਬਈ, ਹੂੰ ਹੂੰ ਹੱਲਾ ਸ਼ੇਰੀਆਂ ਦਿੰਦੇ ਆ ਮਿੱਤਰੋ।
ਲਵਪ੍ਰੀਤ ਸਿੰਘ ਲਿਖਦਾ ਵੀਰ ਵੀ ਬਹੁਤ ਵਧੀਆ। ਹਾਂ, ਕਹਿੰਦੇ ਟੂਮਾ ਹੈ ਬਈ, ਟੂਮਾ ਟੂਮਾ ਕਹਿੰਦੇ ਇਹਨੂੰ, ਟੂਮਾ ਸਹੀ ਕਰੋ। ਰਾਜਸਥਾਨ ਦੇ ਮੇਲੇ ਦੀਆਂ ਮਿੱਤਰੋ ਰੌਣਕਾਂ। ਇੱਧਰ ਵੀਰ ਨਿਊਜ਼ ਲੰਬੀ ਜੋਤ ਡੇਅਰੀ ਫਾਰਮਿੰਗ ਵਾਲਾ ਵੀ ਜੁੜਿਆ ਹੋਇਆ ਹੈਂ।
ਰਾਜਸਥਾਨ ਵਿੱਚ ਮੇਲਾ ਦਿਖਾ ਰਹੇ ਹਾਂ, ਹਾਰਸ ਮੇਲਾ।
ਕੱਦ ਘਾਟ ਵੇਖੋ ਮਿੱਤਰੋ, ਵਾਕਿਆ ਚ ਹੀ ਸ਼ਾਨਦਾਰ ਆ। ਤੇ ਟੂਮਾ ਕਹਿੰਦੇ ਆ ਮਿੱਤਰੋ ਪਿਓਰ ਪੰਜਾਬੀ ਵਿੱਚ, ਜਿਵੇਂ ਕਹਿੰਦੇ ਵੀ ਟੂਮ ਸਹੀ ਕਰੋ ਆਦੇ ਹੈ। ਕੰਠਾ ਕੰਠਾ ਟੂਮਾ ਘੁੰਗਰੂ ਡਗੇ ਨਾਲ ਨਚਾਉਂਦੇ ਆ ਮਿੱਤਰੋ।
घोड़ी विजय लक्ष्मी काफी शानदार डांस का मुजाहरा करती हुई।
ਕਹਿੰਦੇ ਵਿਜੈ ਲక్ష్ਮੀ ਦਾ ਕਾਫੀ ਸ਼ਾਨਦਾਰ ਨੱਚਦੀ ਹੈ ਮਿੱਤਰੋ।
जितने भी दर्शक भाई, जो पशुपालक भाई इस घोड़ी को देख रहे हैं, कृपया इसकी हौसला अफजाई करें।
ਦੇਖੋ ਬਈ
घोड़ी विजय लक्ष्मी।
ਰੰਗ ਬੰਨੇ ਪਏ ਆ, ਨਜ਼ਾਰਾ ਮਿੱਤਰੋ। ਵੈਸੇ ਤਾਂ ਚਲੋ ਸ਼ੌਂਕ ਚੰਗਾ ਹੈ ਨਾ, ਸੋਚਿਆ ਵੀ ਕਿਉਂ ਨਾ ਆਪਾਂ ਵੀ ਘੋੜਿਆਂ ਦਾ ਮੇਲਾ ਮਿੱਤਰੋ ਲਾਈਵ ਕਰ ਦਈਏ, ਤੁਹਾਡੇ ਨਾਲ ਦਿਖਾਈਏ। ਹਾਂ ਲਓ ਵੀ ਮਿੱਤਰੋ, ਫੇਰ ਚੱਲਾਦਾ ਕੰਮ।
ढाई के जी का चांदी का नेकलेस, घोड़ी है विजय लक्ष्मी।
ਚਾਂਦੀ ਦੇ ਮਿੱਤਰੋ ਕਹਿੰਦੇ ਨੈਕਲਸ ਟੂਮਾਂ ਪਾਈਆਂ ਹੋਈਆਂ ਇਹਦੇ ਤੇ ਬੜੇ ਸ਼ੌਂਕ ਨਾਲ, ਤੇ ਜਿਹੜੇ ਗਲ ਦੇ ਵਿੱਚ ਲੌਂਗ ਤਵੀਤੜੀਆਂ ਹੈ ਉਹ ਵੀ ਬਈ ਨਿਸ਼ਾਨੀ ਪਾਈ ਹੋਈ ਹੈ ਤਵੀਤੜੀਆਂ ਵੀ ਇਹਦੇ ਬਈ। ਦੇਖੋ ਗਲ ਦੇ ਵਿੱਚ ਚੈੱਕ ਕਰੋ ਮਿੱਤਰੋ। ਬਾਕੀ ਬਈ ਹਾਂ ਹਾਂ ਫਿਰਦੇ ਆ ਵੀਰ ਮੇਰੇ ਯੂਟਿਊਬਰ ਵੀਰ ਵੀ ਇੱਥੇ ਵਾਧੂ। ਲਓ ਵੀ ਮਿੱਤਰੋ, ਮੈਨੂੰ ਲੱਗਦਾ ਇਹਦਾ ਹੋ ਗਿਆ ਵੀ ਸਮਾਂ ਪੂਰਾ ਸ਼ਾਇਦ। ਤਾਂ ਜੱਜ ਸਾਹਿਬ ਵੀ ਥੋੜ੍ਹੇ ਜਿਹੇ ਸੋਚ ਵਿਚਾਰ ਲੰਮੀ ਪੈ ਰਹੇ ਆ, ਕਿਉਂਕਿ ਬਈ ਘੋੜੀ ਨੱਚੀ ਵੀ ਸ਼ਾਨਦਾਰ ਹੈ ਤੇ ਸੀ ਵੀ ਬਈ ਵਾਕਿਆ 'ਚ ਹੀ ਸ਼ਾਨਦਾਰ ਇਹ। ਤਾਂ ਮਿੱਤਰ ਪਿਆਰੇ ਖੜੇ ਆ ਵੀ ਇੱਧਰ ਬਹਿੰਦੇ ਆ ਵੀ ਸ਼ੌਂਕ ਨਾਲ। ਤੇ ਮੈਂ ਨਾ ਵੀ ਜ਼ਿਆਦਾਤਰ ਇੱਥੇ ਵੀ ਰਾਜਸਥਾਨ ਦੇ ਬੰਦੇ ਹੀ ਜੁੜੇ ਹੋਏ ਆ, ਰਾਜਸਥਾਨ ਦੇ ਵੱਧ ਆ ਤੇ ਬਈ ਪੰਜਾਬ ਹਰਿਆਣਾ ਥੋੜ੍ਹੇ ਬਹੁਤੇ ਜੇ ਘੱਟ ਜਨਸੰਖਿਆ ਦੇ ਵਿੱਚ ਲੱਗ ਗਿਆ।
ਤਰੇਹਠ
ਪਰ ਮੇਲਾ ਨਾ ਵੀ ਕਹਿੰਦੇ ਵੀ ਦੋ ਮੇਲੇ ਹੋਣ ਲੱਗ ਗਏ ਸੀ ਇੱਥੇ, ਤਾਂ ਕਰਕੇ ਜੀ ਜਦੋਂ ਵੀ ਦੋ ਮੇਲੇ ਹੋਣ ਲੱਗ ਗਏ ਇਹਦੇ ਵੀ ਥੋੜ੍ਹਾ ਜਿਹਾ ਇਕੱਠ ਦਾ ਬਹੁਤ ਫਰਕ ਹੀ ਪੈ ਗਿਆ ਕਹਿੰਦੇ ਉਸ ਗੱਲ ਦਾ। ਤੇ ਚਲੋ ਵੀ ਬਾਕੀ ਹੈ ਨਾ ਜੋ ਵੀ ਸਿਸਟਮ ਹੈ ਇਹਨਾਂ ਦਾ ਜੋ ਵੀ ਹੁੰਦਾ।
ਟੋਕਨ ਨੰਬਰ ਸਤੱਤਰ ਸੇਵਤੀ ਸੇਵਨ
ਤੇ ਹੁਣ ਬਾਈ ਅਗਲੀ ਘੋੜੀ ਆਓ।
ਬਾਈ ਜੀ ਅੰਦਰ ਆਵੇ।
ਹੁਣ ਮਿੱਤਰੋ ਅਗਲੀ ਘੋੜੀ ਆ ਰਹੀ ਆ, ਉਹਦਾ ਡਾਂਸ ਦਿਖਾਉਣਗੇ ਮਿੱਤਰੋ। ਇੱਦਾਂ ਇੱਦਾਂ ਕਰਕੇ ਡਾਂਸ ਚੱਲੀ ਜਾਣਾ ਤੇ ਬਈ ਜਿਵੇਂ ਸ਼ੋਅ ਸੀ ਉਹ ਹੋਰ ਕਰਦੇ ਮੇਲੇ ਸਿਸਟਮ।
टोकन नंबर सतहत्तर सेवेंटी सेवन अपनी घोड़ी को लेके आए जी।
ਬਾਕੀ ਮਿੱਤਰੋ ਚੱਲਦੇ ਆਂ ਲਾਈਵ ਤੋਂ। ਚਲੋ ਉਹ ਸਾਹਮਣੇ ਤੁਸੀਂ ਦੇਖਿਆ ਜਿਹੜੀਆਂ ਕਿ ਇਹ ਟਰੋਫੀਆਂ, ਇਹ ਟਰੋਫੀਆਂ ਮਿੱਤਰੋ ਕਹਿੰਦੇ ਅਸੀਂ ਦੇਣੀਆਂ, ਜਿਹੜਾ ਕਿ ਬਈ ਫਸਟ ਵਿਨਰ ਆਊਗਾ। ਬਈ ਵੇਖੋ ਬਈ ਇਹ ਆ ਮਿੱਤਰੋ ਵੀ ਕਹਿੰਦੇ ਹੁੰਦੇ ਨਾ ਮਾਣ ਦਾ ਕਸੋਨੀ ਬਹੁਤ ਹੁੰਦਾ, ਤਾਂ ਟਰੋਫੀਆਂ ਬਹੁਤ ਵੱਡੀਆਂ ਤੇ ਬਈ ਹੌਸਲਾ ਤਾਂ ਇੱਥੋਂ ਮਿਲਦਾ ਹੀ ਮਿਲਦਾ ਫਿਰ ਇਹਨਾਂ ਨੂੰ ਹਨਾ।
ਬਾਲਾ ਸਿੰਘ ਜੀ ਸਰਪੰਚ ਬਗਲੀ ਸਾਹਿਬ, ਸੋ ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਸਾਡੇ ਵਿੱਚ ਆਇਆ ਜੀ ਆਇਆ।
ਇਹ ਲਾਈ ਐ ਵੀ ਸਟੇਜ ਇੱਥੇ ਇਹਨਾਂ ਨੇ, ਤੇ ਜੋ ਕਿ ਬਈ ਉਧਰੋਂ ਸਾਰਾ ਵੀ ਆਪਦਾ ਮਾਈਕ ਵਗੈਰਾ ਦਾ ਸਿਸਟਮ ਲੱਗਿਆ ਵੀ ਉਹਨਾਂ ਨੇ ਆਵਾਜ਼ ਦੇ ਕੇ ਜੋ ਵੀ ਸਿਸਟਮ ਕਰਨਾ। ਤਾਂ ਆ ਗਈ ਬਈ ਅੱਗੇ ਹੋਰ ਘੋੜੀ। ਇਹਦੇ ਮਿੱਤਰੋ ਬੜੀਆਂ ਘੁੰਗਰੂ ਵਗੈਰਾ ਦੂਜੇ ਪਾਏ ਆ, ਉਹਦੇ ਤਾਂ ਚਾਂਦੀ ਦੇ ਸੀ ਨੈਕਲਸ, ਤੇ ਇਹਦੇ ਵੀ ਦੂਸਰੇ ਆਪਣੇ ਘੁੰਗਰੂ ਹੀ ਆ ਲੱਗੇ ਹੋਏ, ਤੇ ਫੁਲਕਾਰ ਫੁੱਲ ਵਗੈਰਾ ਵੀ ਲੱਗੇ ਹੋਏ ਆ। ਤਾਂ ਬਈ ਮੈਨੂੰ ਲੱਗਦਾ ਬਈ ਹੈ ਵੀ ਪਿਓਰ ਰਾਜਸਥਾਨੀ ਵੀਰ ਹੋਰੇ। ਲੈ ਮਿੱਤਰੋ ਇਹਦੇ ਚ ਕਰੰਟ ਵੱਧ ਆ, ਵੱਧ ਨੱਚਦੀ ਆ। ਲੈ ਚੜ੍ਹਦੀ ਤੋਂ ਚੜ੍ਹਦੀ ਆਉਂਦੀ ਆ ਮਿੱਤਰੋ, ਐਂ ਲੱਗਦਾ ਵੀ ਕੋਈ ਹਨਾ ਘੱਟ ਹੈ ਜਾਂ ਵੱਧ ਹੈ ਨੱਚਦੀ। ਦੱਸਿਓ ਮਿੱਤਰੋ ਆਵਾਜ਼ ਆਉਂਦੀ ਹੈ ਕਿ ਨਹੀਂ, ਕਿੱਥੋਂ ਕਿੱਥੋਂ ਜੁੜੇ ਹੋ ਮਿੱਤਰੋ? ਤੁਸੀਂ ਦੇਖੀ ਜਾਂਦੇ ਹੋ ਹਨੂੰਮਾਨਗੜ੍ਹ ਘੋੜੀਆਂ ਦਾ ਮੇਲਾ, ਜਿੱਥੇ ਕਿ ਮਿੱਤਰੋ ਚੱਲਦਾ ਪੂਰਾ ਰੰਗਮੰਚ ਨਜ਼ਾਰੇ ਤੇ ਬੰਨੇ ਪਏ ਆ। ਤੇ ਬਾਕੀ ਵੀ ਡਗੀ ਦੀ ਸਾਜ਼ ਤੇ ਘੋੜੀ ਤਾਂ ਕੀ ਨੱਚੂਗੀ, ਬੰਦੇ ਵੀ ਨੱਚਣ ਵਾਲੇ ਹੋਏ ਖੜੇ ਆ, ਕਿਉਂਕਿ ਸਾਜ਼ ਖੂਬ ਲਾਈ ਹੈ ਬੰਦੇ ਨੇ। ਮੁੜਕਾ ਆ ਗਿਆ ਬਈ ਢੋਲ ਵਾਲੇ ਨੂੰ ਵੀ ਮਿੱਤਰ ਨੂੰ।
ਯਾਰ ਹਨਾ ਕਿ ਨੱਚਦੀ ਆ, ਰੀਲ ਬਣਾ ਲਾ, ਰੀਲ ਬਣਾ ਲਾ।
ਚੱਲ ਗਏ, ਸੋਹਣੀ ਨੱਚੀ ਹੈਂ, ਬਣਾ ਲਓ ਬਣਾ ਲਓ, ਚੱਲ ਗਏ। ਤਾਂ ਮਿੱਤਰੋ ਇਹ ਸੀ ਬਈ ਹਨੂੰਮਾਨਗੜ੍ਹ ਘੋੜੇ ਦੇ ਮੇਲਿਆਂ ਦੇ ਰੌਣਕ ਦਿਖਾਏ, ਤੇ ਚੱਲਦੇ ਆ ਮਿੱਤਰੋ ਹੁਣ ਆਪਾਂ ਤੇ ਲਾਈਵ ਤੇ। ਮਿੱਤਰੋ ਜਿੰਨੇ ਵੀ ਮਿੱਤਰ ਪਿਆਰੇ ਬਈ ਲਾਈਵ ਤੇ ਜੁੜੇ, ਸਾਰਿਆਂ ਦਾ ਬਈ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ। ਤੇ ਬਈ ਇਹ ਤੁਸੀਂ ਦੇਖਿਆ ਹਨੂੰਮਾਨਗੜ੍ਹ ਘੋੜੀਆਂ ਦਾ ਮੇਲਾ, ਜਿੱਥੇ ਕਿ ਉਹ ਬਈ ਪਿੱਛੇ ਜੱਜ ਸਾਹਿਬਾਨ ਵੀ ਉੱਧਰ ਬਹਿ ਕੇ ਫੈਸਲਾ ਕਰਦੇ ਆ ਵੀ ਕਿਹੜੀ ਬਈ ਹਨਾ ਅੱਗੇ ਆ ਪਿੱਛੇ ਆ। ਤਾਂ ਵੈਸੇ ਵੀ ਹਨੂੰਮਾਨਗੜ੍ਹ ਮੇਲੇ ਦੇ ਵਿੱਚ ਜਿੰਨੀ ਵੀ ਟੀਮ ਆ ਹਨਾ ਤੇ ਗੈਸ ਕਰਦੇ ਆ ਵੀ ਚੰਗੇ ਆ ਜੋ ਵੀ ਸਿਸਟਮ ਹੈ, ਤੇ ਉਹਨਾਂ ਨੇ ਬਈ ਸਾਨੂੰ ਬਹੁਤ ਵਧੀਆ ਇੰਟਰੋਗੇਟ ਕੀਤਾ ਵਾ, ਫੋਨ ਨੰਬਰ ਵੀ ਲਿਖਿਆ ਬਈ, ਵੀ ਆਹ ਪੇਜਾਂ ਦੇ ਨਾਮ ਵੀ ਲਿਖੇ ਚੈਨਲਾਂ ਦੇ ਵੀ ਅਸੀਂ ਕਹਿੰਦੇ ਬੋਲ ਪਾਵਾਂਗੇ ਵਿੱਚ ਹਨਾ। ਤੇ ਚੰਗਾ ਗੱਲ ਹੈ, ਧੰਨਵਾਦ ਆ ਦਾ ਤੁਹਾਡਾ ਵੀ, ਜੀ ਆਇਆਂ ਦਾ ਵੀ ਤੁਸੀਂ ਵੀ ਤੁਸੀਂ ਇੱਥੇ ਆਏ ਤੇ ਸਾਡਾ ਬਈ ਮਾਣ ਸਨਮਾਨ ਵਧਾਇਆ ਤੇ ਬਈ ਸਾਡੇ ਰੰਗਮੰਚ ਇੱਥੋਂ ਦਿਖਾਏ।
ਤਾਂ ਮਿੱਤਰੋ ਓਕੇ, ਫਿਰ ਮਿਲਦੇ ਹਾਂ ਆਪਾਂ ਹੋਰ ਅੱਗੇ ਬਈ। ਬਾਕੀ ਮਿੱਤਰੋ ਕੁਛ ਆਪਾਂ ਵੀਡੀਓ ਵੀ ਬਣਾਈਆਂ ਇਸ ਮੇਲੇ ਦੀਆਂ, ਉਹ ਵੀ ਤੁਹਾਡੇ ਲਈ ਲੈ ਕੇ ਆਵਾਂਗੇ। ਤਾਂ ਮਿੱਤਰੋ ਲਾਈਵ ਤੇ ਜੁੜਨ ਦਾ ਜੀ ਤੁਹਾਡਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ।
ਨਰਿੰਦਰ ਜੀ, ਧਿਆਨ ਰੱਖੋ ਇਸ ਗੱਲ ਦਾ।